राधे का नाम सुन। रजत की तूने बिगड़ी बनाई, कर कृपा रचना लिखवाई। रजत की तूने बिगड़ी बनाई, कर कृपा रचना। बस राधे राधे जपा करो।
ਅ, ਅੱਜ ਸ਼੍ਰੀ ਭਗਵਾਨ ਕ੍ਰਿਸ਼ਨ ਜੀ ਦਾ ਜਿਹੜਾ ਬਰਥ ਹੈ, ਜਨਮ ਦਿਹਾੜਾ ਕੱਲ੍ਹ ਨੂੰ ਹੈ ਸੋਲਾਂ ਅਗਸਤ ਨੂੰ, ਤੇ ਉਹਨਾਂ ਤੋਂ ਇੱਕ ਦਿਨ ਪਹਿਲਾਂ ਅ, ਚਨਾਲੋ ਸ਼ਿਵ ਮੰਦਿਰ ਤੋਂ ਹਮੇਸ਼ਾ ਹੀ ਜਿਹੜੀ ਸਾਡੀ ਟੀਮ ਹੈ, ਜਿਹਦੇ ਵਿੱਚ ਸੁਮਨ ਜੀ ਹੈ, ਸੰਜੂ ਜੀ ਹੈ, ਕੁਲਦੀਪ ਜੀ ਹੈ, ਲੱਕੀ ਜੀ ਹੈ, ਅ, ਮੇਸ਼ੀ ਜੀ ਹੈ ਤੇ ਸਾਡੇ ਹੋਰ ਰਾਜਾ ਰਾਮ ਜੀ ਹੈ, ਬਾਂਕਾ ਜੀ ਹੈ, ਸਾਡੀ ਸਾਰੀ ਟੀਮ ਹੈ ਜਿਹੜੀ, ਬਬਲਾ ਜੀ ਹੈ, ਤੇ ਇਹ ਜਿਹੜੀ ਜਿੰਨੀ ਵੀ ਸਾਡੀ ਟੀਮ ਹੈ, ਮੁਕੇਸ਼ ਜੀ ਹੈ, ਸਾਰੀ ਟੀਮ ਹੈ ਜਿਹੜੀ ਇਹ ਸ਼ਿਵ ਮੰਦਿਰ ਚਨਾਲੋ ਤੋਂ ਅ, ਸ੍ਰੀ ਬਹਾਦਰ ਸਿੰਘ ਜੀ ਓਕੇ ਸਾਹਿਬ ਹੈ ਜਿਹੜੇ, ਇਹਨਾਂ ਦੀ ਅਗਵਾਈ ਦੇ ਅੰਦਰ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਹਰ ਸਾਲ ਲੱਕੀ ਰਾਣਾ ਜੀ ਉਹਨਾਂ ਦੇ ਦੁਆਰਾ ਆਯੋਜਨ ਕੀਤਾ ਜਾਂਦਾ। ਇਹ ਅਸੀਂ ਯਾਤਰਾ ਹਰ ਸਾਲ ਕੱਢਦੇ ਹਾਂ ਤੇ ਜਿਹੜੀ ਇਹ ਯਾਤਰਾ ਇਹ ਇੱਥੇ ਬਹਾਦਰ ਸਿੰਘ ਓਕੇ ਦੇ ਘਰ ਤੱਕ ਆਉਂਦੀ ਹੈ, ਸਾਡੇ ਐਮਸੀ ਸਾਹਿਬਾਨ ਹੈ ਇਹ। ਤੇ ਅਸੀਂ ਭਗਵਾਨ ਕ੍ਰਿਸ਼ਨ ਅੱਗੇ ਹੀ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਹੇ ਪ੍ਰਭੂ, ਜਿਹੜਾ ਇਹ ਸੰਸਾਰ ਇੰਨੇ ਦੁੱਖਾਂ ਸੰਕਟਾਂ 'ਚ ਫਸਿਆ ਹੋਇਆ, ਇਹਨੂੰ ਇਹਨਾਂ ਸੰਕਟਾਂ 'ਚੋਂ ਕੱਢ ਕੇ ਕੋਈ ਨਵੀਂ ਦਿਸ਼ਾ, ਨਵੀਂ ਸੇਧ ਦਿੱਤੀ ਜਾਵੇ, ਤਾਂ ਕਿ ਸਾਡਾ ਪੰਜਾਬ, ਸਾਡਾ ਦੇਸ਼ ਨਸ਼ਿਆਂ ਤੋਂ ਮੁਕਤੀ ਹੋ ਕੇ ਰੁਜ਼ਗਾਰ ਦੇ ਨਾਲ, ਫਸਲਾਂ ਦੇ ਨਾਲ ਭਰਪੂਰ ਹੋਵੇ ਤੇ ਸਾਡੇ ਹਰ ਬੱਚੇ ਕੋਲ ਰੁਜ਼ਗਾਰ ਹੋਵੇ ਤੇ ਹਰ ਬੰਦਾ ਰੋਗਾਂ ਤੋਂ ਮੁਕਤ ਹੋਵੇ। ਇਹੀ ਪ੍ਰਭੂ ਕ੍ਰਿਸ਼ਨ ਜੀ ਅੱਗੇ ਅਸੀਂ ਅਰਦਾਸ ਕਰਿਆ ਕਰਦੇ ਹਾਂ।
ਮੈਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਪਵਿੱਤਰ ਤਿਉਹਾਰ ਦੀਆਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਕਿ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਿਹੜੀ ਇਹ ਸ੍ਰਿਸ਼ਟੀ ਚੱਲ ਰਹੀ ਹੈ। ਔਰ ਅੱਜ ਸਾਡੇ ਨਗਰ ਦੇ ਪ੍ਰਾਚੀਨ ਸ਼ਿਵ ਮੰਦਿਰ ਦੀ ਸਾਰੀ ਮੈਨੇਜਮੈਂਟ ਕਮੇਟੀ, ਸਾਡੇ ਸਾਰੇ ਸੁਮਨ ਜੀ, ਰਾਣਾ ਸੁਮਨ ਜੀ, ਸੰਜੂ ਜੀ, ਕੁਲਦੀਪ ਜੀ, ਲੱਕੀ ਜੀ, ਸਾਡੇ ਸਾਰੇ ਬਾਂਕਾ ਵੀਰ ਜੀ, ਸਾਡੇ ਸਤਿਕਾਰਯੋਗ ਸਾਡੇ ਪਿੰਡ ਦੀ ਅਗਵਾਈ ਕਰਦੇ ਸ਼੍ਰੀ ਪ੍ਰਦੀਪ ਕੁਮਾਰ ਗੌਤਮ ਰੂੜਾ ਜੀ, ਔਰ ਇਹਨਾਂ ਦੇ ਸਾਰਿਆਂ ਦੀ ਅਗਵਾਈ ਦੇ ਹੇਠ ਅੱਜ ਇਹ ਸ਼ੋਭਾ ਯਾਤਰਾ ਨਗਰ ਦੀ ਪਰਿਕਰਮਾ ਕਰਦੀ ਹੋਈ ਸਾਡੇ ਇੱਥੇ ਸ਼ਹਿਰ ਕੁਰਾਲੀ ਦੇ ਵਿੱਚ ਪਹੁੰਚੀ ਹੈ। ਮੈਂ ਸਾਰੀ ਸੰਗਤ ਦਾ ਆਪਣੇ ਵੱਲੋਂ, ਆਪਣੇ ਪਰਿਵਾਰ ਦੇ ਵੱਲੋਂ ਜੀ ਆਇਆਂ ਆਖਦਾ ਔਰ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਭਾਗ ਲਿਆ। ਜੈ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕੀ ਜੈ।
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਕ੍ਰਿਸ਼ਨ ਜਨਮਾਸ਼ਟਮੀ ਤੇ ਸ਼ੁਭ ਅਵਸਰ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਖਾਸ ਤੌਰ ਤੇ ਜਿਹੜੇ ਉੱਥੇ ਦੇ ਆਰਗੇਨਾਈਜ਼ਰ ਹੈ, ਪ੍ਰਦੀਪ ਅਰੋੜਾ ਜੀ ਹੈ, ਬਹਾਦਰ ਸਿੰਘ ਓਕੇ ਐਮਸੀ ਜੀ ਹੈ, ਮੁਕੇਸ਼ ਰਾਣਾ ਜੀ ਹੈ, ਸੰਜੂ ਰਾਣਾ ਜੀ ਹੈ, ਕੁਲਦੀਪ ਜੀ ਹੈ, ਬੰਕਾ ਰਾਣਾ ਜੀ ਹੈ, ਮੇਛੀ ਜੀ ਹੈ, ਸਾਡੇ ਹੋਰ ਜੋ ਜਿਹੜੇ ਵੀ ਸਾਥੀ ਹੈਗੇ ਹੈ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ ਸ਼ਹਿਰ ਨੂੰ ਇੱਕ ਨਵੀਂ ਦਿਸ਼ਾ ਦੇ ਰਹੇ ਹੈ ਔਰ ਦਸ਼ਾ ਦੇ ਰਹੇ ਹੈ।
ਸੋਮਨ ਹੈ।
ਬਹੁਤ ਬਹੁਤ ਧੰਨਵਾਦ।